Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਕੋਈ ਅਨਪੜ੍ਹ ਬੰਦਾ ਵੀ ਬਹੁਤ ਵਧੀਆ ਸੁਜੈਸ਼ਨ ਦੇ ਸਕਦਾ। ਜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਮੈਨੂੰ ਕੋਈ ਸੁਜੈਸ਼ਨ ਮਿਲ ਜੇ ਕਿਤੋਂ ਵੀ, ਮੈਂ ਕਹਿੰਦਾ ਜੀ ਮੈਂ ਉਸ ਬੰਦੇ ਨੂੰ ਅਵਾਰਡ ਦੇਊਂਗਾ। ਹਰ ਚੀਜ਼ ਮੇਰੇ ਦਿਮਾਗ 'ਚ ਨਹੀਂ ਆ ਸਕਦੀ ਜਾਂ ਮੇਰੇ ਕੈਬਨਿਟ 'ਚ ਜਾਂ ਮੇਰੇ ਅਫਸਰਾਂ ਦੇ ਦਿਮਾਗ 'ਚ ਨਹੀਂ ਆ ਸਕਦੀ। ਜੇ ਤੁਹਾਡੇ, ਕਿਉਂਕਿ ਜਿੱਥੇ ਚਾਹ ਉੱਥੇ ਰਾਹ, ਜਿੱਥੇ ਸਮੱਸਿਆ ਉੱਥੇ ਹੱਲ ਵੀ ਹੈ। ਆਹੀ ਯੂਨੀਵਰਸਿਟੀ ਘਾਟੇ ਚੱਲ ਰਹੀ ਸੀ ਜਦੋਂ ਸਹੁੰ ਚੱਕੀ ਹੈ, ਮੁਲਾਜ਼ਮਾਂ ਨੂੰ ਦੇਣ ਨੂੰ ਤਨਖਾਹ ਨਹੀਂ ਸੀ। ਫਿਰ ਫਿਰ ਕਿੱਥੋਂ, ਜਦੋਂ ਮੁਲਾਜ਼ਮਾਂ ਮਤਲਬ ਟੀਚਰਾਂ ਨੂੰ ਆਪਣੇ ਭਵਿੱਖ ਦੀ ਚਿੰਤਾ ਹੈ, ਉਹ ਆਪਣਾ ਭਵਿੱਖ ਕਿਵੇਂ ਕਿਵੇਂ ਬਣਾਉਣਗੇ? ਉਹ ਤਾਂ ਆਪਦੇ ਭਵਿੱਖ ਬਾਰੇ ਸੋਚੀ ਜਾਂਦੇ ਨੇ। ਫਿਰ ਅਸੀਂ ਬਜਟ 'ਚ ਰੱਖੇ ਪੈਸੇ ਵੀ ਵਿੱਦਿਆ ਨੂੰ ਅਸੀਂ ਕਰਜ਼ਈ ਨਹੀਂ ਹੋਣ ਦੇਣਾ। ਅੱਜ ਇਸ ਯੂਨੀਵਰਸਿਟੀ ਨੂੰ ਤੀਹ ਕਰੋੜ ਰੁਪਈਆ ਪਰ ਮੰਥ ਪੰਜਾਬ ਗਵਰਨਮੈਂਟ ਦਿੰਦੀ ਹੈ ਜੀ। ਹੋਸਟਲ ਬਣਾਉਣੇ ਨੇ, ਬਾਥਰੂਮ ਬਣਾਉਣੇ ਨੇ, ਨਵੇਂ ਨਵੇਂ ਇਨਫਰਾਸਟ੍ਰਕਚਰ ਬਣਾਉਣਾ, ਏ ਆਈ ਆ ਗਿਆ, ਉਹਦੇ ਵਾਸਤੇ ਬਿਲਡਿੰਗਾਂ ਚਾਹੀਦੀਆਂ ਨੇ। ਇੱਕ ਹੋਰ ਬਣਾ ਰਿਹਾ, ਇੱਕ ਆਈਡੀਆ ਜਰਮਨੀ ਜਾ ਕੇ ਦੇਖ ਕੇ ਆਏ ਸੀ, ਮੇਕਰ ਮੇਕਰ ਸਪੇਸ ਇੱਕ ਨਾਂ ਦੀ ਉੱਥੇ ਬਿਲਡਿੰਗ ਹੈ, maker space Munich. Maker space ਕੀ ਹੈ ਅਸਲ ਚ ਉਹਦਾ ਜੇ ਫੁੱਲ ਫਾਰਮ ਕਰ ਲਈਏ, ਮੇਕ ਆਵਰ ਸਪੇਸ, ਸਾਡੀ ਜਗ੍ਹਾ ਬਣਾਓ। ਉਹਨਾਂ ਨੇ ਕੀ ਕੀਤਾ, ਆਲੇ ਦੁਆਲੇ ਦੇ ਕਾਲਜਾਂ ਤੇ ਯੂਨੀਵਰਸਿਟੀਆਂ ਨੂੰ ਕਿਹਾ ਤੁਹਾਡੀਆਂ ਜਿਹੜੀਆਂ ਲੈਬਸ ਨੇ ਉੱਥੇ ਕਿੰਨੇ ਬੱਚੇ ਆਉਂਦੇ ਨੇ? ਕੋਈ ਕਹਿੰਦਾ ਸੱਤਰ, ਕੋਈ ਕਹਿੰਦਾ ਨੱਬੇ, ਕੋਈ ਕਹਿੰਦਾ ਸੌ। ਉਹ ਕਹਿੰਦੇ ਛੋਟੀਆਂ ਲੈਬਸ ਨੇ, ਅਸੀਂ ਇੱਕ ਬਹੁਤ ਵੱਡੀ ਲੈਬ ਬਣਾ ਦਿੰਦੇ ਹਾਂ, ਬੱਚੇ ਇੱਥੇ ਭੇਜ ਦਿਆ ਕਰੋ। ਇੱਕ ਤਾਂ ਬ੍ਰੇਨ ਸਟਾਰਮਿੰਗ ਜਿਹੜੀ ਹੈ ਉਹ ਹਜ਼ਾਰ ਬੱਚੇ ਦੀ ਹੋਊਗੀ, ਆਪਸ 'ਚ ਜਦੋਂ ਬ੍ਰੇਨ ਸਟਾਰਮਿੰਗ ਹੋਊਗੀ, ਨਵੇਂ ਨਵੇਂ ਆਈਡੀਏ। ਉਹਨਾਂ ਨੇ ਇੱਕ ਬਹੁਤ ਵੱਡੀ ਬਿਲਡਿੰਗ ਬਣਾਤੀ ਜਿਹਦੇ ਵਿੱਚ ਆਲੇ ਦੁਆਲੇ ਦੇ ਸਾਰੇ ਇਲਾਕੇ ਦੇ ਕਾਲਜ, ਪ੍ਰਾਈਵੇਟ ਯੂਨੀਵਰਸਿਟੀਆਂ ਦੇ ਬੱਚੇ ਉੱਥੇ ਐਕਸਪੈਰੀਮੈਂਟ ਕਰਨ ਆਉਂਦੇ ਨੇ ਤੇ ਉੱਥੇ ਫਰਨੀਚਰ ਦੇ ਕੰਮ ਤੋਂ ਲੈ ਕੇ ਸਪੇਸ ਸ਼ਟਲ ਤੱਕ ਦਾ ਕੰਮ ਚੱਲਦਾ ਇੱਕੋ ਬਿਲਡਿੰਗ 'ਚ। ਕੰਪਿਊਟਰ, ਲੇਟੈਸਟ ਮਸ਼ੀਨਾਂ, ਔਰ ਕੰਪਨੀਆਂ ਨੂੰ ਇਹ ਫਾਇਦਾ ਹੋ ਗਿਆ, ਕੋਈ ਮਸ਼ੀਨ ਬਣਾਈ ਹੈ, ਕੰਪਨੀ ਪਹਿਲਾਂ ਉੱਥੇ ਦੇ ਦਿੰਦੀ ਹੈ ਮੇਕਰ ਸਪੇਸ 'ਚ, ਤੇ ਬੱਚੇ ਜਦੋਂ ਉਹ ਤੇ ਕੰਮ ਸਿੱਖਦੇ ਨੇ, ਨਾਲੇ ਤਾਂ ਉਹ ਮਸ਼ੀਨ ਦੀ ਪਰਫਾਰਮੈਂਸ ਪਤਾ ਲੱਗ ਜਾਂਦੀ ਹੈ, ਪਲੱਸ ਜਦੋਂ ਬੱਚਾ ਉਹ ਤੇ ਕੰਮ ਸਿੱਖ ਕੇ ਕਿਤੇ ਹੋਰ ਜਾਊਗਾ ਨੌਕਰੀ ਕਰਨ, ਉਹ ਉਸੇ ਮਸ਼ੀਨ ਦੀ ਡਿਮਾਂਡ ਕਰੂਗਾ ਕਿ ਮੈਂ ਤਾਂ ਜੀ ਆਹ ਮਸ਼ੀਨ ਚਾਹੀਦੀ ਹੈ, ਬੈਸਟ ਹੈ, ਤਾਂ ਉਹ ਉਹਨਾਂ ਦੀ ਸੇਲ ਵੱਧਦੀ ਹੈ। ਸੋ ਮੇਕਰ ਸਪੇਸ ਦਾ ਜਿਹੜਾ ਆਈਡੀਆ ਉਹ ਅਸੀਂ ਉਹਦੇ ਵਾਸਤੇ ਅਸੀਂ ਇਸ ਏਰੀਏ 'ਚ ਪੰਜਾਬੀ ਯੂਨੀਵਰਸਿਟੀ Patiala ਚੁਣੀ, ਇੱਥੇ ਮੇਕਰ ਸਪੇਸ ਦਾ ਨਾਂ ਦਾ ਇੱਕ ਬਣਾਵਾਂਗੇ।
ਜਿੱਥੇ ਲੇਟੈਸਟ ਤਜਰਬੇ ਹੋਣਗੇ, ਏ ਆਈ ਤੋਂ ਲੈ ਕੇ ਸਭ ਜੋ ਦੁਨੀਆ ਭਰ ਦਾ ਅੱਜ ਚੱਲ ਰਿਹਾ ਉਹ ਤੁਹਾਨੂੰ ਉੱਥੇ ਮਿਲੂਗਾ। ਪੰਜਾਬ ਦੇ ਵਿੱਚ ਟੈਲੈਂਟ ਦੀ ਕੋਈ ਕਮੀ ਨਹੀਂ, ਕਮੀ ਮੌਕਿਆਂ ਦੀ ਹੈ, ਬਸ ਮੌਕੇ ਨਹੀਂ ਮਿਲਦੇ, ਐਂ ਰਹਿ ਜਾਂਦੇ ਆ ਬਸ। ਕਈ ਵਾਰੀ ਸਕੂਲ ਨਹੀਂ ਮਿਲਦਾ ਜਾਂ ਉੱਥੋਂ ਜਾਣ ਨੂੰ ਬੱਸ ਨਹੀਂ ਮਿਲਦੀ, ਚਲੋ ਜੀ ਬਸ ਰਹਿ ਗਏ। ਫਿਰ ਉਸ ਤੋਂ ਬਾਅਦ ਕਿੱਥੇ ਇੰਨਾ ਕੰਪੀਟੀਸ਼ਨ ਹੈ, ਕਿੱਥੇ ਕੰਪੀਟੀਸ਼ਨ ਕਰੀਏ। ਸੋ ਅੱਜ ਦਾ ਦਿਨ ਜਿਹੜਾ ਹੈ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ, ਜਿਨ੍ਹਾਂ ਨੇ ਕਿਹਾ ਸੀਗਾ ਕਿ ਜਿਹੜੀ ਵਿੱਦਿਆ ਉਹ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਉਹਨੂੰ ਇੱਕ ਵਾਰੀ ਪੀਊਗਾ ਉਹ ਦਹਾੜੂਗਾ ਹੀ ਦਹਾੜੂਗਾ ਬਸ। ਤੁਹਾਨੂੰ ਕੋਈ ਪੁੱਛਣ ਆਉਂਦਾ ਵੀ ਅੱਜ ਮੈਂ ਅੱਜ ਬੁੱਕਲੈਟ ਜਾਰੀ ਕੀਤੀ ਹੈ ਵੀ ਇਹ ਸਕੀਮ ਕਿਵੇਂ ਲਈਦੀ ਹੁੰਦੀ ਹੈ, ਜ਼ਰੂਰ ਦੱਸੋ। ਉਹਨੂੰ ਨਹੀਂ ਪਤਾ ਹੋ ਸਕਦਾ ਕਈ ਵਾਰੀ ਗਰੀਬਾਂ ਨੂੰ। ਹੁਣ ਮੈਨੂੰ ਇੱਕ ਮਿਲਿਆ ਇੱਕ ਬੰਦਾ, ਮੈਂ ਉਦੋਂ ਮੈਂਬਰ ਪਾਰਲੀਮੈਂਟ ਸੀ, ਹਜੇ ਬਾਈ ਵਾਲੀਆਂ ਚੋਣਾਂ ਨਹੀਂ ਹੋਈਆਂ ਸੀ। ਉਹ ਮੈਨੂੰ ਕਹਿੰਦਾ ਕਹਿੰਦਾ ਜੀ ਸਾਡੀ ਤਾਂ ਅਗਲੀ ਪੀੜ੍ਹੀ ਵੀ ਬਸ ਹੁਣ ਦਿਹਾੜੀਆਂ ਹੀ ਕਰੂਗੀ। ਮੈਂ ਕਿਹਾ ਵੀ ਕੀ ਹੋ ਗਿਆ? ਕਹਿੰਦਾ ਸਰਕਾਰੀ ਸਕੂਲ 'ਚ ਪੜ੍ਹਦੇ ਆ ਬੱਚੇ। ਮੈਂ ਕਿਹਾ ਵੀ ਸਕੂਲ 'ਚ ਟੀਚਰ ਨਹੀਂ ਹੈਗੇ? ਕਹਿੰਦਾ ਟੀਚਰ ਤਾਂ ਹੈਗੇ ਨੇ। ਮੈਂ ਫਿਰ ਕਹਿੰਦਾ ਪਰ ਉਮੀਦ ਕੋਈ ਨਹੀਂ ਸਾਨੂੰ ਵੀ ਕੁਛ ਬਣ ਜਾਣਗੇ। ਮੈਂ ਕਿਹਾ ਵੀ ਕਿਉਂ, ਜਦੋਂ ਟੀਚਰ ਵੀ ਹੈਗੇ ਨੇ ਫਿਰ ਕੀ ਪ੍ਰੋਬਲਮ? ਕਹਿੰਦਾ ਆਹ ਕਿਹਾ ਹੋਇਆ ਸਕੂਲ ਵਾਲਿਆਂ ਨੇ ਬੱਚਿਆਂ ਨੂੰ ਵੀ ਕਿਤਾਬਾਂ ਤੇ ਕਾਪੀਆਂ ਭਾਵੇਂ ਘਰੇ ਭੁੱਲ ਆਇਓ, ਕੌਲੀ ਤੇ ਚਮਚਾ ਨਾ ਭੁੱਲ ਕੇ ਆਇਓ। ਕਹਿੰਦਾ ਦਲੀਆ ਖਵਾ ਕੇ ਮੋੜ ਦਿੰਦੇ ਨੇ ਜੀ। ਮਿਡ ਡੇ ਮੀਲ ਵਾਲੀਆਂ ਬਿਲਡਿੰਗਾਂ ਬਣ ਗਈਆਂ ਸੀਗੀਆਂ, ਮਿਡ ਡੇ ਮੀਲ ਖਵਾਉਣ ਟੀਚਰਾਂ ਦੀ ਡਿਊਟੀ ਲਾ ਦਿੰਦੇ। ਮਿਡ ਡੇ ਅੱਧੇ ਟੀਚਰ ਤਾਂ ਕੜਾਹੇ ਲੈ ਕੇ ਖੁਰਚਣਾ ਲੈ ਕੇ ਦਲੀਏ ਬਣਾਉਂਦੇ ਰਹਿੰਦੇ ਸੀਗੇ। ਅਸੀਂ ਹੁਣ ਕੀ ਕੀਤਾ, ਟੀਚਰ ਵੀ ਭਰਤੀ ਕਰ ਰਹੇ ਹਾਂ, ਪਲੱਸ ਟੀਚਰਾਂ ਨੂੰ ਇਹ ਕਿਹਾ, ਕਿਉਂਕਿ ਉਹਨਾਂ ਨੇ ਇੱਥੇ ਹੀ ਆਉਣਾ ਹੈ, ਤੁਹਾਡਾ ਕੱਚਾ ਮਾਲ ਤਾਂ ਉੱਥੇ ਹੀ ਤਿਆਰ ਹੋ ਰਿਹਾ ਨਾ ਯੂਨੀਵਰਸਿਟੀ ਦਾ, ਆਉਣਾ ਉਹਨਾਂ ਨੇ ਇੱਥੇ ਹੀ ਹੈ। ਅਸੀਂ ਸਕੂਲ ਆਫ ਐਮੀਨੈਂਸ ਵੀ ਬਣਾ ਰਹੇ ਹਾਂ, ਨਾਲ ਟੀਚਿੰਗ ਸਟਾਫ ਨੂੰ ਅਸੀਂ ਸਿਰਫ ਉਹਨਾਂ ਤੋਂ ਟੀਚਿੰਗ ਦਾ ਕੰਮ ਲਵਾਂਗੇ, ਨਾਨ ਟੀਚਿੰਗ ਕੰਮ ਕੋਈ ਨਹੀਂ ਲੈਣਾ। ਹੈਡਮਾਸਟਰ ਵਿਚਾਰਾ ਫਿਊਜ਼ ਬਦਲੀ ਜਾਂਦਾ ਰਹਿੰਦਾ ਪੱਖਿਆਂ ਦੇ, ਕੋਈ ਬਾਥਰੂਮ ਦੀ ਟੂਟੀ ਖਰਾਬ ਹੋ ਗਈ ਜੀ, ਉਹਦੇ ਵਾਸਤੇ ਅਸੀਂ ਕੈਂਪਸ ਮੈਨੇਜਰ ਰੱਖ ਲਈ ਜੀ। ਉਹਦਾ ਕੰਮ ਹੈ ਕੈਂਪਸ ਦੇਖਣਾ ਸਾਰਾ, ਕੋਈ ਕਿਸੇ ਕਿਸਮ ਦੀ ਕੋਈ ਟੈਕਨੀਕਲ ਇਸ਼ੂ ਆ ਰਿਹਾ ਕੈਂਪਸ ਦੇ ਵਿੱਚ ਉਹ ਦੇਖੂਗਾ। ਕੈਮਰੇ ਲਾਤੇ। ਫਿਰ ਸਕੂਲ ਦੀ ਛੁੱਟੀ ਤੋਂ ਬਾਅਦ ਉੱਥੇ ਕੌਣ ਕੌਣ ਆਉਂਦਾ? ਕਈ ਸਕੂਲ ਇਹੋ ਜਿਹੇ ਨੇ ਸਕੂਲ ਛੁੱਟੀ ਤੋਂ ਬਾਅਦ ਉੱਥੇ ਕੋਈ ਨਸ਼ੇੜੀ ਜਾਂ ਕੋਈ ਅਵਾਰਾਗਰਦ ਉੱਥੇ ਜਾ ਕੇ ਬਹਿ ਜਾਂਦੇ ਨੇ।
ਜਾਂ ਕੋਈ ਅਸ਼ਲੀਲ ਗੱਲਾਂ ਲਿਖ ਜਾਂਦੇ ਆ ਬਾਥਰੂਮਾਂ 'ਚ ਜੇ ਉਹ, ਸੋ ਸਵੇਰ ਨੂੰ ਐਮਬੈਰਸਮੈਂਟ ਹੁੰਦੀ ਹੈ ਬੱਚਿਆਂ ਨੂੰ। ਅਸੀਂ ਸਕੂਲ ਤੋਂ ਬਾਅਦ ਵੀ ਚੌਕੀਦਾਰ ਰੱਖੇ ਨੇ ਕਿ ਤੂੰ, ਤੇਰਾ ਕੰਮ ਹੈ ਇਸ ਵਿੱਦਿਆ ਦੇ ਮੰਦਰ ਦੀ ਰਾਖੀ ਕਰਨੀ ਹੈ, ਇੱਥੋਂ ਕੋਈ ਗਲਤ ਸੰਗਤ ਜਾਂ ਗਲਤ ਮੈਸੇਜ ਨਾ ਜਾਵੇ ਬਸ। ਤੇ ਸਾਨੂੰ ਦੂਜੇ ਸਟੇਟਾਂ ਦੇ ਜਿਹੜੇ ਸਰਕਾਰਾਂ ਨੇ ਉਹ ਪੁੱਛਣ ਲੱਗ ਗਈਆਂ ਕਿ ਕਿਵੇਂ ਕੀਤਾ ਜੀ ਤੁਸੀਂ। ਇਸ ਵਕਤ ਆਪਾਂ, ਮੈਂ ਯੂਨੀਵਰਸਿਟੀ ਦਾ, ਪੰਜਾਬੀ ਯੂਨੀਵਰਸਿਟੀ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਭ ਤੋਂ ਵੱਧ ਸਹਿਯੋਗ ਦੇ ਰਹੇ ਹੋ। ਜਿਹੜਾ ਯੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ, ਉਹਦੇ 'ਚ ਪੰਜਾਬੀ ਯੂਨੀਵਰਸਿਟੀ Patiala ਸਭ ਤੋਂ ਵਧੀਆ ਯੋਗਦਾਨ ਪਾ ਰਹੀ ਹੈ ਜੀ। ਇਸ ਵਕਤ ਪਲੈਨਿੰਗ ਤੇ ਟਾਈਮ ਲੱਗ ਗਿਆ ਸਾਨੂੰ, ਕੋਈ ਇੱਕ ਦਿਨ 'ਚ ਨਹੀਂ ਬਣੀ। ਪਲੈਨਿੰਗ ਤੇ ਟਾਈਮ ਲੱਗ ਗਿਆ ਕਿ ਪਹਿਲਾਂ ਸਪਲਾਈ ਲਾਈਨ ਬੰਦ ਕਰਾਂਗੇ, ਸਪਲਾਈ ਲਾਈਨ ਤੱਕ ਬੰਦ ਕਰ ਦਾਂਗੇ, ਬਾਅਦ 'ਚ ਜਿਹੜਾ ਵਿਦਡਰਾਅਲ ਸਿੰਪਟਮਸ ਆਉਣਗੇ, ਜਿਹੜੇ ਬੱਚੇ ਐਡਿਕਟਡ ਹੋ ਗਏ, ਮਰੀਜ਼ ਬਣ ਗਏ, ਉਹ ਤੜਫਣਗੇ, ਉਹਨਾਂ ਨੂੰ ਕਿੱਥੇ ਸੰਭਾਲਾਂਗੇ? ਫਿਰ ਓਟ ਕਲੀਨਿਕ ਅਪਡੇਟ ਕੀਤੇ, ਫਿਰ ਰੀਹੈਬ ਸੈਂਟਰ, ਉਹਨਾਂ 'ਚ ਤਿੰਨ ਤਿੰਨ ਚਾਰ ਚਾਰ ਮਹੀਨੇ ਦੀਆਂ ਦਵਾਈਆਂ ਪਾਈਆਂ ਕਿ ਘਟੇ ਨਾ। ਫਿਰ ਉਹ ਸਪੌਟ ਕੀਤੇ ਏਰੀਏ ਜਿੱਥੇ ਵਿਕਦਾ। ਫਿਰ ਪੁਲਿਸ ਦੀਆਂ ਬਦਲੀਆਂ ਕੀਤੀਆਂ, ਮੂਨਕ ਵਾਲੇ ਨੂੰ ਫਾਜ਼ਿਲਕਾ, ਫਾਜ਼ਿਲਕਾ ਵਾਲੇ ਨੂੰ ਪਠਾਨਕੋਟ, ਕਿਉਂਕਿ ਉਹ ਉੱਥੇ ਹੀ ਬੈਠੇ ਸੀ। ਜਿਹੜੇ ਛੋਟੇ ਪੱਧਰ ਦੇ ਅਧਿਕਾਰੀ ਨੇ ਨਾ, ਹੌਲਦਾਰ, ਮੁਨਸ਼ੀ, ਉਹਨਾਂ ਦੀਆਂ ਯਾਰੀਆਂ ਤੇ ਰਿਸ਼ਤੇਦਾਰੀਆਂ ਉੱਥੇ ਹੀ ਨੇ। ਜਦੋਂ ਕਿਤੇ ਕੋਈ ਛਾਪਾ ਮਾਰਨ ਜਾਂਦੇ, ਉਹ ਪਹਿਲਾਂ ਹੀ ਦੱਸ ਦਿੰਦੇ ਸੀ ਤਾਂ ਗੱਡੀ ਚੱਲ ਪਈ ਇੱਥੋਂ, ਉਹ ਇੱਧਰ ਉੱਧਰ ਹੋ ਜਾਂਦੇ ਸੀ। ਉਹ ਕਹਿੰਦਾ ਛਾਪਾ ਜੀ, ਪਹਿਲਾਂ ਹੀ ਪਤਾ ਲੱਗ ਗਿਆ। ਫਿਰ ਸਾਰਾ ਬਦਲਿਆ ਜੀ ਸਿਸਟਮ, ਉਸ ਤੋਂ ਬਾਅਦ ਐਕਸ਼ਨ ਲਿਆ। ਤੇ ਅੱਜ ਤੁਸੀਂ ਰੋਜ਼ ਦੇਖਦੇ ਹੋਵੋਗੇ ਐਨਡੀਪੀਐਸ ਦੇ ਪਰਚੇ ਜਿਨ੍ਹਾਂ ਤੇ ਹੋਏ ਹੋਏ ਨੇ, ਜੇ ਉਹਨਾਂ ਨੇ ਲੋਕਾਂ ਦੇ ਘਰਾਂ 'ਚ ਸੱਥਰ ਵਿਛਾਤੇ ਤਾਂ ਉਸੇ ਘਰ ਦੇ ਸਾਹਮਣੇ, ਸੱਥਰ ਵਿਛੇ ਹੋਏ ਘਰ ਦੇ ਸਾਹਮਣੇ ਉਹਦੀ ਤਿੰਨ ਮੰਜ਼ਲੀ ਕੋਠੀ ਤੇ ਦੀਪਮਾਲਾ ਜਗਦੀ ਹੋਵੇ, ਇਹ ਤਾਂ ਬਰਦਾਸ਼ਤ ਨਹੀਂ ਕੀਤਾ ਜਾਊਗਾ ਜੀ। ਉਹ ਤਾਂ ਉਹ ਤਾਂ ਢਾਹਾਂਗੇ ਫਿਰ ਅਸੀਂ, ਉਹ ਪਾਪ ਦੀ ਕਮਾਈ ਹੈ।